ਪੈਸੇ ਮਿਲਣ, ਨਾਲੇ ਮੈਂ ਦਵਾਈ ਲੈ ਆਵਾਂ, ਨਾਲੇ ਉੱਥੋਂ ਕੁਛ ਖਾ ਪੀ ਆਵਾਂ। ਤੈਨੂੰ ਮੈਂ ਦਊਂ ਚੰਗੀ ਤਰ੍ਹਾਂ ਹੀ ਪੈਸੇ। ਪੈਸੇ ਤੇ ਮੇਰੇ ਕੋਲ ਹੀ ਲੈਣ ਆਉਣੇ ਨਾ ਦਵਾਈ ਤੇ, ਤੈਨੂੰ ਮੈਂ ਦਿੰਨੀ ਪੈਸੇ ਦਵਾਈ ਦੇ। ਇਹਨੂੰ ਤਾਂ ਤੀਜੇ ਕਿਤੇ ਨਹੀਂ ਕੁਛ ਹੋਇਆ ਰਹਿੰਦਾ। ਉਹ ਖੱਪ ਜਾਂਦੇ ਕੰਮ ਕਰ ਕਰਕੇ ਸਾਰਾ ਦਿਨ, ਤੇ ਇਹ ਮੈਡਮਾਂ ਅੱਜ ਅਸੀਂ ਐ ਲੈਣਾ, ਅੱਜ ਅਸੀਂ ਉਹ ਲੈਣਾ, ਅੱਜ ਅਸੀਂ ਇੱਥੇ ਜਾਣਾ, ਅੱਜ ਅਸੀਂ ਉੱਥੇ ਜਾਣਾ। ਇਹਨਾਂ
ਮੰਮੀ, ਤੁਸੀਂ ਲੰਮੇ ਕਿਉਂ ਪਏ ਆ? ਕੀ ਹੋਇਆ ਵਾ?
ਪੁੱਤ ਮੈਂ ਠੀਕ ਨਹੀਂ ਗੀ, ਬੁਖਾਰ ਚੜਿਆ ਮੈਨੂੰ, ਬੀਪੀ ਜਿਹਾ ਲੋ ਆ।
ਮੈਨੂੰ ਭੁੱਖ ਵੀ ਲੱਗੀ ਆ।
ਹਾਏ ਪੁੱਤ, ਮੇਰੇ ਤੋਂ ਤਾਂ ਉੱਠਿਆ ਨਹੀਂ ਜਾਣਾ। ਐ ਕਰ, ਭੂਈ ਹੋਣੀ ਤੇਰੀ ਅੰਦਰ, ਉਹਨੂੰ ਕਹਿ ਰੋਟੀ ਦੇ ਦੂਗੀ, ਪਾ ਦੇ ਚੰਗਾ। ਜੇ ਤੂੰ ਪਵਾ ਕੇ ਤੇ ਖਾ ਲਾ ਤੇ ਚੱਲ ਜਾ ਅੰਦਰ।
ਪੂਰੀ ਮੈਨੂੰ ਭੁੱਖ ਲੱਗੀ, ਰੋਟੀ ਪਾ ਦੋ।
ਤੂੰ ਰੋਟੀ ਖਾਧੀ ਨਹੀਂ ਅਜੇ?
ਨਹੀਂ।
ਕਿਉਂ, ਤੇਰੀ ਮਾਂ ਕਿੱਥੇ ਹੈ?
ਮ- ਮੰਮਾ ਨੂੰ ਬੁਖਾਰ ਚੜਿਆ ਵਾ।
ਲੈ, ਇਹਨੂੰ ਤਾਂ ਰੋਜ਼ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਵਾ। ਹੁਣ ਇਹਨੂੰ ਪਤਾ ਵਾ ਵੀ ਇੱਥੇ ਰਹਿੰਦੀ ਆ, ਇੱਥੇ ਕੰਮ ਵੀ ਇੱਥੇ ਕੰਮ ਕਰੇ, ਸਾਡੇ ਗੋਲਪੁਣੇ ਕਰੇ। ਮੈਂ ਗੋਲਪੁਣੇ ਨਹੀਂ ਕਿਸੇ ਦੇ ਵੀ ਕਰਨੇ। ਚਾਚੀ ਕਿੱਥੇ ਤੇਰੀ? ਉਹਨੂੰ ਰੋਟੀ ਕਹਿ ਪਾ ਕੇ ਦਵੇ, ਜਾਂ ਮੈਂ ਉਹਨੂੰ ਕਹਿੰਦੀ ਰੋਟੀ ਪਾ ਕੇ ਦਿੰਦੀ। ਅਸਲੇ ਪਸਲੇ ਤੇ ਰਹਿੰਦੀਆਂ। ਲਿਆ ਦਾ ਮੈਂ ਬੁਖਾਰ ਲਾਉਣੀ ਇੱਕ ਵਾਰੀ ਚੰਗੀ ਤਰ੍ਹਾਂ ਹੀ। ਤੂੰ ਬਹਿ ਜਾ, ਮੈਂ ਤੇਰੀ ਚਾਚੀ ਨੂੰ ਬੁਲਾਉਣੀ, ਰੋਟੀ ਪਾ ਕੇ ਦਿੰਦੀ ਤੈਨੂੰ। ਇਹਦਾ ਮੈਂ ਬੁਖਾਰ ਲਾਉਣੀ, ਨਿੱਤ ਦਿਹਾੜੀ ਨੂੰ ਬੁਖਾਰ ਹੀ ਚੜੇ ਰਹਿੰਦੇ ਇਹਨੂੰ, ਹੋਰ ਇਹਨੂੰ ਕੰਮ ਨਹੀਂ ਹੈਗਾ। ਸ਼ਰੀਕੇ ਕਰ ਦੇਣਾ ਮੇਰੇ ਨਾਲ।
ਮੈਂ ਭੂਈ ਨੂੰ ਕਹਤਾ, ਹੁਣ ਚਾ- ਭੂਈ ਨੇ ਜਾ ਕੇ ਮੰਮਾ ਨਾਲ ਲੜਨ ਲੱਗ ਪੈਣਾ ਵਾ।
ਪਖੰਡ ਕਰਦੀਆਂ, ਕਦੀ ਇਹਨਾਂ ਨੂੰ ਕੁਛ ਇਹਨਾਂ ਤੇ ਝਾੜ ਲਿਆ ਮੇਰੇ ਭਰਾਵਾਂ ਨੂੰ। ਸਾਨੂੰ ਅੱਜ ਬੁਖਾਰ ਚੜ ਗਿਆ ਤੇ ਅੱਜ ਸਾਡਾ ਸਿਰ ਪੀੜ ਹੋ ਗਿਆ ਤੇ ਅੱਜ ਸਾਨੂੰ ਐ ਹੋ ਗਿਆ, ਤੇ ਕੰਮ ਕਰਨ ਲੱਗਿਆ ਇਹਨਾਂ ਦੋਵਾਂ ਨੂੰ ਮੌਤ ਪੈ ਜਾਂਦੀ। ਭੈਣੇ, ਕੀ ਗੱਲ ਤੈਨੂੰ? ਭੈਣੇ, ਕੀ ਗੱਲ ਤੈਨੂੰ? ਕੀ ਬਿਮਾਰੀ ਪਈ ਹੈ?
ਲੈ ਦੀਦੀ, ਮੈਂ ਠੀਕ ਨਹੀਂ ਆ। ਕੀ ਗੱਲ ਹੋ ਗਈ? ਰੋਟੀ ਦੇਤੀ ਕੁੜੀ ਨੂੰ?
ਰੋਟੀ ਤੇ ਆਪੇ ਤੇ ਚਾਚੀ ਦੇ ਦੂਗੀ। ਮੈਂ ਇੱਥੇ ਰੋਟੀ ਤੁਹਾਨੂੰ ਰੋਟੀਆਂ ਫੜਾਉਣ ਨੂੰ ਬੈਠੀ ਤੁਹਾਡੇ ਨਿਆਣਿਆਂ ਨੂੰ ਹੈ? ਤੇ ਕੀ ਹੋਇਆ ਤੈਨੂੰ? ਹਜੇ ਤੂੰ ਤੂੰ ਕੱਲ ਮੰਜਾ ਮੱਲ ਕੇ ਪਈ ਸੀ ਤੇ ਅੱਜ ਫੇਰ ਤੂੰ ਮੰਜਾ ਮੱਲ ਕੇ ਪੈ ਗਈ ਹੈ।
ਦੀਦੀ, ਮੇਰਾ ਬੀਪੀ ਲੋ ਹੋ ਜਾਂਦਾ ਵਾ, ਮੈਂ ਠੀਕ ਨਹੀਂ ਗੀ।
ਅੱਗ ਲੱਗੇ ਤੁਹਾਡੇ ਬੀਪੀ ਨੂੰ, ਇਹ ਨਹੀਂ ਕਦੀ ਸਿੱਧੇ ਹੋਏ, ਇਹ ਨਹੀਂ ਤੁਹਾਡੇ ਸਿੱਧੇ ਹੋਣੇ। ਕਦੀ ਦੂਜੀ ਨੂੰ ਕੁਛ ਹੋ ਗਿਆ, ਕਦੀ ਤੈਨੂੰ ਹੋ ਗਿਆ। ਤੁਸੀਂ ਤਾਂ ਸਾਡੇ ਘਰ ਨੂੰ ਉਜਾੜਾ ਧਰਿਆ ਵਾ। ਨਾਲੇ ਤੁਸੀਂ ਪਤਾ ਕੀ ਸੋਚਦੀਆਂ ਜੇ ਵੀ ਚੱਲ ਹੁਣ ਇਹ ਆਈ ਆ ਤੇ ਇਹਦੇ ਤੋਂ ਸਾਰਾ ਕੰਮ ਕਰਾਓ। ਮੈਂ ਸਾਰੀਆਂ ਸਕੀਮਾਂ ਜਾਣਦੀ ਤੁਹਾਡੀਆਂ।
ਲੈ ਦੀਦੀ, ਤੁਸੀਂ ਕੀ ਕੰਮ ਕੀਤਾ? ਕੋਈ ਕੰਮ ਸਵੇਰ ਤੋਂ ਕੋਈ ਕੁਛ ਨਹੀਂ ਹਾਲ।
ਕੁਛ ਨਹੀਂ ਹੋਇਆ, ਉੱਠ ਕੇ ਤੇ ਕੰਮ ਕਰੋ, ਚੱਲ ਉੱਠ।
ਘੜੀ ਲੰਮੇ ਵੀ ਨਹੀਂ ਪੈਣ ਦਿੰਦੀ ਦੱਸ।
ਲੰਮੇ ਪੈਣ ਲੰਮੇ ਕੋਲ ਜਾਣ ਕੇ ਰਾਤ ਚਰਖਾ ਕੱਤਦੀ ਰਹੀ ਮੈਂ ਸਾਰੀ ਰਾਤ।
ਨਾ ਤਾਂ ਹੁਣ ਮੈਂ ਦੱਸ ਕੀ ਕਰਨਾ ਵਾ, ਹੁਣ ਮੇਰੇ ਕੋਲੋਂ ਕੀ ਕਰਾਉਣਾ ਜੀ, ਮੈਨੂੰ ਘੜੀ ਲੰਮੇ ਪੈ ਲੈਣ।
ਕੁੜੀ ਨੂੰ ਰੋਟੀ ਦੇ, ਉਹਦਾ ਸਿਰ ਪੈਰ ਵਾ, ਕੀ ਔਂਤਰੀ ਬਣਾਈ ਨਿਆਣੇ। ਮੈਂ ਤੇ ਆਪਣੇ ਨਿਆਣੇ ਕਿਤੇ ਐ ਕੂੰਜ ਕਾਂਜ ਕੇ ਰੱਖ, ਤੂੰ ਕੀ ਬਣਾਇਆ ਉਹਨੂੰ? ਨਾਲੇ ਦੂਜੀ ਕਿੱਥੇ ਆ?
ਵਿਹਲੇ ਬੈਠੇ ਨਿਆਣੇ ਪੁੱਛਦੇ ਜੇ ਤੇ ਘਰ ਤੇ ਆਪਦਾ ਤੁਹਾਡੇ ਕੋਲ ਸਾਂਭਿਆ ਨਹੀਂ ਗਿਆ, ਫਿਰ ਗੱਲੀਆਂ ਸੱਚੀਆਂ ਸੁਣਦੇ ਤੇ ਫਿਰ ਤੁਹਾਨੂੰ ਗੁੱਸਾ ਆਉਂਦਾ।
ਖਬਰਦਾਰ ਮੈਨੂੰ ਵੱਧ ਘੱਟ ਗੱਲ ਕਰੇ ਤੂੰ ਹੋਵੇਂ ਕੌਣ ਮੈਨੂੰ ਮੇਰੇ ਘਰ ਦੇ ਮਿਹਣੇ ਮਾਰਨ ਵਾਲੀ? ਮੇਰੇ ਭਰਾਵਾਂ ਦਾ ਘਰ, ਮੈਂ ਜਿੱਧਰ ਮਰਜ਼ੀ ਰਵਾਂ। ਤੁਸੀਂ ਨਹੀਂ ਜਾਂਦੀਆਂ ਆਪਣੇ ਪੇਕਿਆਂ ਦੇ ਘਰ? ਜਾ ਕੇ ਤੇ ਬਹਿ ਜਾਓ ਤੁਸੀਂ ਵੀ।
ਅਸੀਂ ਏਦਾਂ ਨਹੀਂ ਨਾ ਕਰਦੀਆਂ ਜਿੱਦਾਂ ਤੁਸੀਂ ਕਰਦੇ ਆ, ਕਿਤੇ ਘੜੀ ਲੰਮੇ ਵੀ ਨਹੀਂ ਪੈਣ ਦਿੱਤਾ ਹੈ।
ਭੈਣ ਨੀ ਨਹੀਂ, ਮੇਰੀ ਇਹ ਗੱਲ ਸੁਣ, ਤੂੰ ਰਾਤ ਕਿਹੜਾ ਚਰਖਾ ਡਾ ਕੇ ਬੈਠੀ ਵੀ ਪੂਣੀਆਂ ਕੱਟ ਕੱਟ ਕੇ ਤੇ ਤੂੰ ਭਰਿਆ ਵਾ ਅੰਦਰ ਭਰਿਆ, ਸੁੱਤੀ ਰਹੀ ਆ?
ਦੱਸ ਸਰੀਰ ਨਹੀਂ ਠੀਕ ਜੇ, ਮੈਂ ਠੀਕ ਨਹੀਂ ਗੀ, ਮੈਂ ਠੀਕ ਨਹੀਂ ਤਾਂ ਮੈਂ ਤੁਹਾਨੂੰ ਦੱਸਣ ਤੇ ਬੀਪੀ ਲੋ, ਮੈਂ ਦਵਾਈ ਖਾਧੀ ਆ।
ਕਿਤੇ ਨੀ ਗੋਲੀ ਵੱਜੀ ਪੰਮੋ, ਰਮਾਨ ਨਾ ਉੱਠ ਪਾ ਤੇ ਕੰਮ ਕਰ ਕੋਈ, ਕੁੜੀ ਨੂੰ ਰੋਟੀ ਦੇ ਉੱਠ ਕੇ।
ਨਾ ਆਪੇ ਉਹਦੀ ਚਾਚੀ ਦੇ ਲੂਗੀ ਤੇ ਤੁਹਾਡਾ ਫਰਜ਼ ਨਹੀਂ ਬਣਦਾ ਮੇਰੇ ਤੇ ਏਦਾਂ ਹੁਕਮ ਚਲਾਉਣ ਦਾ, ਠੀਕ ਹੈ ਨਾ?
ਨਾਲੇ ਉਹ ਕਿੱਥੇ ਆ?
ਅਸੀਂ ਦਰਾਣੀਆਂ ਜਠਾਣੀਆਂ ਜੋ ਮਰਜ਼ੀ ਕਰ ਲਈਏ, ਆਪੇ ਫੜਾ ਦੂਗੀ ਚਾਚੀ।
ਤੇ ਫਿਰ ਮੇਰੇ ਕੋਲ ਤੇਰੀ ਕੁੜੀ ਕੀ ਲੈਣ ਆਈ? ਭੂਈ ਰੋਟੀ ਦੇ, ਉਹ ਕੀ ਲੈਣ ਆਈ ਤੇਰੇ ਕੋਲ?
ਚੱਲ ਟੁੱਟ ਗਿਆ ਭੂਈ ਦਾ ਮਾਣ ਨਹੀਂ, ਅੱਜ ਤੋਂ ਬਾਅਦ ਉਹ ਤੇ ਨਾ ਜਾਊਗੀ ਮੰਗਣੇ ਦੇ ਨਾਲ, ਉਹਨੂੰ ਵੀ ਪਤਾ ਲੱਗ ਗਿਆ ਭੂਈ ਦੇ ਸੁਭਾਅ ਦਾ ਹੈ।
ਮੰਜਾ ਮੱਲ ਕੇ ਤੇ ਬੈਠੀਆਂ ਰਹਿੰਦੀਆਂ, ਕਦੀ
ਐਵੇਂ ਮੈਂ ਵੀ ਕਰਮਾਂ ਮਾੜੀ ਕਹਿ ਬੈਠੀ ਉਹਨੂੰ, ਜਾਂ ਭੂਈ ਕੋ ਮੰਗ ਲੈ, ਜੇ ਭੂਈ ਨੇ ਫੜਾਉਣੀਆਂ ਹੁੰਦੀਆਂ ਤੇ ਆਪਦੇ ਉੱਥੇ ਨਾ ਰਹਿੰਦੀ ਹੈ।
ਰਹਿੰਦੀ ਨਾ। ਪਾ ਕਿਤੇ ਕੁਛ ਨਹੀਂ ਹੋਇਆ।
ਉੱਥੇ
ਹੁਣ ਵੀਰ ਬਾਹਰੋਂ ਆਉਣ ਵਾਲਾ, ਕੰਮ ਕਰਕੇ ਥੱਕਿਆ ਹਾਰਿਆ, ਆਉਂਦੇ ਨੂੰ ਲੰਮੀ ਪਈ ਹੋਊਗੀ, ਮੁੜ ਕੇ ਮੋਟਰਸਾਈਕਲ ਤੇ ਮਾਰੂਗਾ ਕਿੱਕ ਤੇ ਪਿੱਛੇ ਭਾ ਕੇ ਤੈਨੂੰ ਮੈਡਮ ਨੂੰ ਲੈ ਜਾਊਗਾ। ਹੈ ਤੁਸੀਂ ਤੇ ਪੈਸਿਆਂ ਨੂੰ ਪੈਸਾ ਨਹੀਂ ਸਮਝਦੀਆਂ, ਘਰ ਨੂੰ ਘਰ ਨਹੀਂ ਸਮਝਦੀਆਂ।
ਨਾ ਤੁਸੀਂ ਸਮਝਿਆ ਵਾ ਇੱਥੇ ਆ ਕੇ ਬੈਠੇ ਆ, ਤੁਸੀਂ ਆਪਣਾ ਘਰ ਕਿਉਂ ਨਾ ਬਣਾਇਆ?
ਨਹੀਂ ਤੂੰ ਮੇਰੇ ਤੋਂ ਕੀ ਲੈਣਾ? ਮੇਰੇ ਮਾਪਿਓ ਦਾ ਘਰ, ਮੈਂ ਬਾਵਾਂ ਜੋ ਮਰਜ਼ੀ ਕਰਾਂ, ਮੈਂ ਵੀ ਅੱਧ ਦੀ ਮਾਲਕ ਆ ਇੱਥੇ, ਐਵੇਂ ਨਹੀਂ ਬੈਠ ਕੇ ਬੈਠੀ ਗੀ। ਸੁਣ ਲਿਆ ਨਾ, ਅੱਜ ਆਪਣਾ ਹਿੱਸਾ ਕਢਾਵਣਾ, ਆਨੇ ਬਾਹਰ ਆ ਜਾਣਗੇ ਤੇਰੇ ਵਰਗੀ ਦੇ।
ਜਾਂ ਕਢਾ ਲਾ ਹਿੱਸੇ।
ਐਵੇਂ ਤੇਰੇ ਵਰਗੀ ਦੇ ਤੈਨੂੰ ਮੈਂ ਦੱਸਾਂ, ਜਿਹੜਾ ਤੜਕੇ ਲਿਸ਼ਕ ਪੁਸ਼ਕ ਕੇ ਨਹਾ ਧੋ ਕੇ ਬਹਿ ਜਾਣੀ, ਉਦੋਂ ਨੀ ਤੂੰ ਬਿਮਾਰ ਹੁੰਦੀ ਹੈ।
ਨਾ ਦੀਦੀ ਮੈਂ ਤੇ ਆਪਣੇ ਘਰ ਬੈਠੀ ਤਾਂ ਤੁਸੀਂ ਕਿਹਨੂੰ ਵਿਖਾਉਂਦੇ ਆ? ਸੁਰਖੀਆਂ ਬਿੰਦੀਆਂ ਸੰਧੂਰ ਜੇ ਲਾਉਣੇ ਸੀ ਤੇ ਫਿਰ ਉੱਥੇ ਰਹਿੰਦੇ, ਹੁਣ ਇੱਥੇ ਕਿਹਨੂੰ ਵਿਖਾਉਂਦੇ ਜੀ?
ਕਿਉਂ ਲਾਵਾਂ ਨਾ ਮੈਂ ਸੁੱਖ ਨਾਲ? ਲੜੇ ਘੁਲੇ ਆ, ਲੜਾਈ ਆਪਣੇ ਥਾਂ ਵਾ, ਲਾਉਂਗੀ ਮੈਂ ਤੂੰ ਤੈਨੂੰ ਤੂੰ ਕਦੋਂ ਛੱਡਦੀ ਆ? ਹੈ ਚੱਲ ਜੂਗੀ ਮੈਂ ਆਪਣੇ ਘਰ, ਆਪਣੇ ਘਰ ਹੀ ਜਾਣਾ ਵਾ।
ਲੈ ਜੇ ਲੈ ਲਓ ਮੈਨੂੰ ਨਾ ਜ਼ਮੀਨ ਦਾ ਮਿਹਣਾ ਨਾ ਦਿਆ ਕਰੋ, ਲੈ ਲਓ, ਮੈਂ ਕਿਹੜਾ ਤੁਹਾਨੂੰ ਆਪਣੇ ਪੇਕਿਆਂ ਤੋਂ ਲਿਆ ਕੇ ਦੇਣੀ ਆ। ਜਾਂ ਲੈ ਲਓ ਹਿੱਸੇ ਵਟਾ ਲਓ, ਚੁੱਕਣਾ ਵੀ ਨਹੀਂ ਕਿਸੇ ਨੇ ਇੱਥੇ ਤੁਹਾਨੂੰ ਪਿਆ ਨੂੰ, ਹਿੱਸੇ ਹੀ ਲਓਗੇ, ਜ਼ਮੀਨਾਂ ਹੀ ਲੈ ਲਓਗੇ।
ਵੇਖਿਆ ਤੇ ਲੱਤ ਵੀ ਵਿੱਚ ਬੜੀ ਡਾਉਣੀ ਆ, ਚੁੱਕਣਾ ਨਹੀਂ ਕਿਸੇ ਨੇ। ਨਹੀਂ, ਮੈਂ ਹਿੱਸਾ ਲੈ ਕੇ ਆਪਣੇ ਘਰ ਜਾਊਂ, ਮੈਂ ਇੱਥੇ ਰਹਿ ਕੇ ਕੀ ਕਰਨਾ?
ਘੜੀ ਲੰਮੇ ਜਾ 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 ਕੇ ਮੈਨੂੰ ਘੜੀ ਨੂੰ ਪੈ ਲੈਂਦੇ, ਜਾ ਕਿੱਥੋਂ ਉਹਨੂੰ ਬੁਲਾ ਛੇੜ ਲੰਮੇ ਪਈ।
ਚੁੱਪ ਕਰਕੇ ਉੱਠ ਪਾ, ਮੈਂ ਪੈਣ ਖੁੰਡੀ ਤੇ ਲੱਗੇ ਬਰਛਣਿਆਂ ਵਾਂਗੂ ਮੰਜੀਆਂ ਮਾਰ ਕੇ ਤੇ ਪਈਆਂ ਰਹਿੰਦੀਆਂ ਸਾਰਾ ਦਿਨ। ਦੂਜੀ ਕਿੱਥੇ ਲਤਰੋ ਜੀ?
ਨਾ ਦੀਦੀ ਤੇਰਾ ਸਾਡੇ ਤੇ ਰੋਬ ਕੋਈ ਨਹੀਂ ਬਣਦਾ, ਠੀਕ ਹੈ ਨਾ? ਰੋਬ ਬਣਦਾ ਤੂੰ ਆਪਣੇ ਉੱਥੇ ਜਾ ਕੇ ਪਾ ਦੇ ਭਰਾਵਾਂ ਤੇ ਪਾ, ਸਾਡੇ ਤੇ ਰੋਬ ਤੇਰਾ ਕੋਈ ਨਹੀਂ ਬਣਦਾ।
ਤੇਰੇ ਤੇ ਕਿਉਂ ਨਹੀਂ ਬਣਦਾ? ਤੁਹਾਨੂੰ ਤਾਂ ਮੈਂ ਸਿੱਧੀਆਂ ਨਾ ਕਰਕੇ ਗਈ ਤੇ ਤਾਂ ਆਖੀ ਹਾਂ।
ਹੋ ਰੱਖੀ ਸੀ ਕਰਮਾਂ ਚ ਲਿਆ ਮੈਂ ਅੰਦਰ ਜਾ ਕੇ ਪਤਾ ਨਹੀਂ, ਮੈਨੂੰ ਜਾ ਕੇ ਪਤਾ ਕਰ ਲਓ ਦੂਜੀ ਕਿੱਥੇ ਹੈ।
ਦੂਜੀ ਕਿੱਥੇ ਆ? ਲੈ ਮੈਂ ਉਹ ਤੋਂ ਇੱਕ ਵਾਰੀ ਮੈਂ ਉਹਨੂੰ ਵੀ ਸਿੱਧਿਆ ਕਰਾਂ, ਉਹ ਵੀ ਅੰਦਰ ਵੜੀ ਰਹਿੰਦੀ ਕਿਤੇ, ਅੰਦਰ ਵੜੀ ਕੀ ਅੰਦਰ ਕੜੁੱਕ ਮੱਲਿਆ ਰਹਿੰਦਾ ਚੌਵੀ ਘੰਟੇ।
ਮੇਰੇ ਤੇ ਰੋਬ ਪਾ ਲੈਂਦੀ, ਜਾ ਕੇ ਪਾ ਕੇ ਵੇਖੋ ਤੁਹਾਨੂੰ ਕਿ ਤੁਹਾਨੂੰ ਚੰਗੀ ਤਰ੍ਹਾਂ ਸਿੱਧੇ ਨਾ ਕਰੇਗੀ।
ਲੈ ਇੰਜ ਕਰਦੀ ਆ, ਰੋਟੀ ਤਾਂ ਖਾ ਲਈ, ਕੁਛ ਪੀਣ ਨੂੰ ਜੀ ਕਰਨ ਤੇ ਠੰਡ ਜੀ ਲੱਗਣ ਦੀ ਅੱਜ ਤਾਂ, ਅੱਜ ਧੁੱਪ ਵੀ ਨਹੀਂ ਚੜੀ ਮਰ ਜਾਣੀ। ਇੰਜ ਕਰਦੀ ਆ, ਆ ਦੁੱਧ ਪਿਆ ਘੁੱਟ ਗਰਮ ਕਰ ਲੈਂਦੀ ਆ, ਨਾਲੇ ਪੀ ਲੈਂਦੀ ਆਪ, ਨਾਲੇ ਦੇ ਦਿੰਦੀ ਦੀਦੀ ਨੂੰ। ਦੀਦੀ ਵੀ ਬਾਹਰ ਨੰਮੇ ਪਈ ਆ। ਲਿਆ।
ਪ੍ਰੀਤ, ਕੀ ਕਰੀ ਜਾਂਦੀ ਆ?
ਕੁਛ ਨਹੀਂ ਦੀਦੀ, ਆ ਨਾ ਦੁੱਧ ਗਰਮ ਕਰਨ ਲੱਗੀ ਸੀ, ਦੁੱਧ ਪਿਆ ਸੀ, ਮੈਂ ਕਿਹਾ ਦੁੱਧ ਪੀ ਲੈਣੀ, ਚਾਹ ਬਣਾਉਣੀ ਨਾ।
ਲੈ, ਮੈਨੂੰ ਵੀ ਦੇ ਘੁੱਟ, ਮੇਰਾ ਵੀ ਨਾ ਸਰੀਰ ਜਿਹਾ ਨਹੀਂ ਠੀਕ ਹੀ।
ਕੋਈ ਨਹੀਂ, ਤੁਸੀਂ ਪੈ ਜਾਓ ਲੰਮੇ, ਮੈਂ ਲੈ ਕੇ ਆਉਂਦੀ ਬਾਹਰ।
ਨੀ ਭੈਣਾ ਕੀ ਆ, ਬਲਾ ਮੇਰੇ ਸਰਾਣੇ ਜਾ ਕੇ ਰੌਲਾ ਪਾਉਣ ਡਈ ਆ, ਮੇਰੇ ਨਾਲ ਨਾ ਲਾਉਂਦੀ, ਮੈਂ ਤਾਂ ਅੱਗੇ ਨੀ ਠੀਕ।
ਉਹ ਦਫਾ ਕਰ ਦੀਦੀ, ਜਿਹਦਾ ਕੰਮ ਹੀ ਇਹੋ ਹੋਇਆ ਉਹਦੀ ਗੱਲ ਕਰ।
ਕਿੱਥੇ ਪਤਾ ਕਿੰਨੀਆਂ ਕਿੰਨੀਆਂ ਸੁਣਾਉਂਦੇ, ਮੈਂ ਜ਼ਮੀਨਾਂ ਲੈ ਜੂ, ਮੈਂ ਲੈ ਜਾ ਤੇਰੇ ਪੇਕਿਆਂ ਨੂੰ ਲਿਆ ਕੇ ਦੇਣੀਆਂ ਤੇ ਲੈ ਜਾ।
ਤੇ ਫਿਰ ਲੈ ਦਫਾ ਕਰ ਦੀਦੀ, ਜਿਹਦਾ ਕੰਮ ਹੀ ਇਹੋ ਆ ਉਹਦੀ ਗੱਲ ਕਰ ਲਈ, ਐਵੇਂ ਦਿਲ ਤੇ ਲਾਉਣੀ, ਉਹਦਾ ਤੇ ਕੰਮ ਹੀ ਚੱਤੇ ਪਏ ਇਹੋ ਕੁਛ ਹੁੰਦੀ।
ਹਾਲ ਕਾਹਦਾ ਕੰਮ ਆ, ਪਤਾ ਕਿੰਨਾ ਸਤਾਉਂਦੀ ਆ ਮੈਨੂੰ, ਫੜ ਕੇ ਤੇ ਠਾਕਾ ਲੀੜਾ ਉੱਤੋਂ ਲਾਇਆ ਮੈਨੂੰ, ਆਂਦੀ ਤੈਨੂੰ ਪੈ ਨਹੀਂ ਦੇਣਾ, ਮੈਂ ਤਾਂ ਉੱਠਿਆ ਨਹੀਂ ਜਾਂਦਾ, ਤੇਰੇ ਸਾਹਮਣੇ ਦਵਾਈ ਖਾਧੀ, ਮੈਂ ਇੱਥੇ ਅੰਦਰ ਪੈ ਲੈਣੀ ਆ, ਮੈਂ ਤਾਂ ਖਲੋਤਾ ਨਹੀਂ ਜਾਣ ਡਿਆ। ਤੇ ਉਹ ਹੀ ਅੰਦਰ ਬਲਾ ਪੁਸ਼ਕ ਕੇ ਉੱਤੇ ਸੰਦੂਰ ਏਡਾ ਏਡਾ, ਦੱਸ ਇਹ ਕਿਹਨੂੰ ਵਿਖਾਉਣਾ? ਜਿੱਥੇ ਤੂੰ ਵਿਖਾਉਣਾ ਉੱਥੇ ਤਾਂ ਤੁਰਿਆ ਨਾ ਗਿਆ ਹੈ।
ਆਹੋ, ਵੀ ਉੱਥੇ ਤੇ ਕੋਈ ਚਾਰ ਸਕਦੇ।
ਅੱਜ ਦਾ ਸੰਦੂਰ ਲਾ ਕੇ ਭਰਜਾਈਆਂ ਨੂੰ ਵਿਖਾਉਂਦੇ ਹੀ ਆ। ਹੈਂ, ਜਿਹਦੇ ਵਾਸਤੇ ਲਾਉਣਾ ਉੱਥੇ ਤੂੰ ਰਹੀ ਨਹੀਂ ਤੇ ਹੁਣ ਤੂੰ ਇਹਨਾਂ ਦਿਲ ਸੌਂਦੀ ਆ।
ਚੱਲ ਦੀਦੀ, ਤੂੰ ਦੁੱਧ ਪੀ ਗਰਮ ਗਰਮ, ਠੰਡ ਬੜੀ ਹੈ, ਛੱਡ ਪਰੇ।
ਦੇਤੀ ਹੱਛ ਨੂੰ ਰੋਟੀ? ਹੱਛ ਦੀ ਰੋਟੀ ਤੋਂ ਸਿਆਪਾ ਪੈ ਗਿਆ।
ਆਓ
ਮੈਂ ਕਿਹਾ ਬੇਟੀ ਚੱਲ ਤੂੰ ਵੀ ਲੰਮੇ ਪਈ ਹੋਣੀ ਆ ਜਾਂ ਭੂਈ ਨੂੰ ਕਹਿ, ਮੈਂ ਤੋਂ ਪਤਾ ਲੱਗ ਗਿਆ।
ਲੈ ਦੁੱਧ ਪੀ ਲੈ। ਕੁੜੀ ਨੇ ਤਾਂ ਨਹੀਂ ਪੀਣਾ?
ਨਹੀਂ, ਉਹਨੇ ਨਹੀਂ ਪੀਣਾ, ਉਹਨੇ ਰੋਟੀ ਖਾਧੀ ਆ।
ਵੇਖ ਲਓ ਜੇ ਹੈਗਾ ਘੁੱਟ ਕੇ, ਜੇ ਤੇ ਪੀਣਾ ਤੇ ਪਿਆ ਦਿੰਨੇ ਆ।
ਨਹੀਂ ਨਹੀਂ, ਤੂੰ ਹੁਣ
ਉਹਨੇ ਪੀ ਲੈਣਾ, ਰਹਿਣ ਨਹੀਂ ਆਪਾਂ ਦੇ ਦੇ ਕੁੜੀ ਨੂੰ ਘੁੱਟ ਕੇ, ਕੁਛ ਨਹੀਂ
ਓਏ ਤੇਰੇ ਦੁੱਧ ਪੀਏ।
ਨਹੀਂ ਆ ਤੇਰੀ ਕੁੜੀ ਨੂੰ ਕਰ
ਮੈਂ ਇੱਥੇ ਆਉਣਾ।
ਆਹ
ਦੀਦੀ, ਉਹਨੂੰ ਕਿੱਥੇ ਡੈਣ ਨੂੰ ਦੁੱਧ ਦੇਣਾ, ਕੁੜੀ ਨੂੰ ਦੇ ਦੇ ਘੁੱਟ, ਉਹਨੇ ਪੀ ਜਾਣਾ ਇੱਥੇ ਵੇਖ ਕੇ।
ਆਹੋ, ਹੁਣ ਮੈਂ ਟੈੜ ਹੋ ਗਈ। ਬੋਲਣ ਦੀ ਅਕਲ ਤਾਂ ਤੇਰੇ ਮਾਪਿਆਂ ਨੇ ਤੈਨੂੰ ਹੁੱਕਾ ਨਾ ਸਿਖਾਈ ਹੈ। ਕਚੱਜ ਪੁਣੇ ਦੇ ਕਚੱਜੇ ਘਰ ਦੇ ਆ ਗਈ ਐ ਤੂੰ ਹੈ। ਮਾਂ ਨੇ ਇੰਨੀ ਧਿਆਨ ਨਾ ਦਿੱਤੀ ਵੀ ਵੱਡਿਆਂ ਨੂੰ ਬੋਲਣਾ ਕਿੱਦਾਂ। ਫਿਰ ਮੈਂ ਵੱਡੀ ਆ, ਤੁਹਾਡੀ ਨਨਾਣ ਆ। ਸ਼ਰਮ ਦਾ ਘਾਟਾ ਪੀਂਦੀਆਂ ਗਲਾਸਾਂ 'ਚ ਪਾ ਪਾ ਦੁੱਧ ਕਿਤੇ ਹੈ। ਜੇ ਭਲਵਾਨੀ ਘੁਲਣੀ ਹੁੰਦੀ ਇਹਨਾਂ ਨੇ ਸਗਾਤਾਂ ਨੇ। ਸਾਰੇ ਘਰ ਦਾ, ਮੇਰੇ ਪੇਕਿਆਂ ਘਰ ਦਾ ਦੁੱਧ ਪੀ ਗਈਆਂ, ਕਿੱਦਾਂ ਫਿੱਟੀਆਂ ਵਾਂ, ਲਾਲ ਗੁਲਾਬੀ ਰੰਗ ਕੱਢੇ ਆ।
ਲੈ ਦੀਦੀ ਛੱਡ ਔਰ ਇਹਦੇ ਨਾਲ ਕੀ ਮੱਥਾ ਲਾਈ ਹਾਂ।
ਕੀ ਕਰਦੀਆਂ, ਕੀ ਘੁਣ ਘੁਣ ਕਰਦੀਆਂ ਜੇ?
ਨੀ ਭੈਣਾ, ਦੁੱਧ ਦੇ ਦੇ ਸਾਨੂੰ, ਦੁੱਧ ਗਰਮ ਕੀਤਾ ਪੀਣਾ।
ਚੁੱਪ ਕਰ ਜਾ ਨਿੱਕੀਏ, ਸਾਰੇ ਪੁਆੜੇ ਹੀ ਤੇਰੇ ਆ। ਤੂੰ ਸਭ ਇਹ ਚੰਗੀ ਭਲੀ ਹੁੰਦੀ ਨੀ।
ਨਾ ਦੀਦੀ, ਤੁਹਾਡਾ ਫਰਜ਼ ਬਣਦਾ ਵਾ, ਤੁਹਾਡਾ ਫਰਜ਼ ਬਣਦਾ ਇਦਾਂ ਦੁੱਧ ਫੂਕਣਾ ਹੈ।
ਮੇਰੀ ਸੁਣ ਲੈ ਗੱਲ, ਤੂੰ ਤੇ ਕੰਨ 'ਚ ਪਾਈ ਨਹੀਂ ਸੀ ਲੜਕਦੀ ਹੁੰਦੀ। ਸਾਰੇ ਕੰਮ ਇਹਦੇ ਆ, ਇਹਨੇ ਤੈਨੂੰ ਭੂਏ ਚੜਾਇਆ ਤੇ ਇਹਦੇ ਮਗਰ ਲੱਗੀ ਫਿਰਦੀ ਆ। ਆਪ ਤੇ ਇਹਨੇ ਵਸਣਾ ਨੀ ਨਾ ਤੈਨੂੰ ਵੀ ਚੜ
ਆ ਦੁੱਧ ਫੜਾ ਦੇ।
ਹੁਣ ਵੇਖ ਲਓ, ਤੁਹਾਡਾ ਟਿਕਾਣਾ ਇਹੀ ਰਹਿ ਗਿਆ ਵਾ, ਜੇ ਇੱਥੇ ਚੱਜ ਨਾਲ ਰਹੋਗੇ
ਖਬਰਦਾਰ।
ਆਪ ਵਸੀ।
ਨਾ ਤੂੰ ਸਾਨੂੰ ਗਾਂਹ ਵਸਣ ਦੇਣ ਡਈ ਆ।
ਨਹੀਂ, ਮੇਰੇ ਵਸਣ ਨੂੰ ਕੀ ਆ? ਨਹੀਂ, ਮੇਰਾ ਘਰ ਹੈਗਾ ਵਾ, ਮੈਂ ਚੱਲ ਜੂਗੀ, ਲੜੇ ਘੁਲੇ ਆ ਤੇ ਫਿਰ ਚੱਲ ਜੂਗੀ ਜਦੋਂ ਮੇਰਾ ਜੀ ਕਰੂਗਾ।
ਤੇ ਕਿਹੜੇ ਸਾਲ ਨੂੰ ਜਾਣਾ ਵਾ?
ਮੇਰੇ ਪੇਕਿਆਂ ਦਾ ਘਰ ਆ, ਮੈਂ ਰਹਿਣ ਆਈ ਆ।
ਅਤੇ ਅਗਲੇ ਨੇ ਵਿਆਹ ਕਰਾ ਲੈਣਾ, ਤੈਨੂੰ ਨੀ ਟਿਕਾ
ਛੱਡ,
ਆਹੋ, ਵਿਆਹ ਕਰਾ ਲੈਣਾ ਮੰਨੇ।
ਬਾਹਰ ਨਹੀਂ।
ਮੇਰੀ ਗੱਲ ਸੁਣ ਲਓ, ਦੁੱਧ ਤਾਂ ਅਸੀਂ ਹੋਰ ਗਰਮ ਕਰ ਲਾਂਗੇ, ਇੱਥੇ ਪਕਾਓ ਰੋਟੀਆਂ ਤੇ ਬਣਾਓ ਸਬਜ਼ੀ ਤੇ ਖਵਾਓ ਆਪਣੇ ਭਰਾਵਾਂ ਨੂੰ।
ਤੁਹਾਡੇ ਬੂਥੇ ਵੇਖਣ ਨੂੰ ਲਿਆਂਦਾ ਮੈਂ?
ਤੇ ਸਾਡੇ ਕੋਲ ਤੇ ਸਾਡੇ ਕੋਲ ਮੂੰਹ ਤੇ ਚੀਜ਼ ਖਿੱਚਣ ਨੂੰ ਫਿਰਦੀਆਂ ਹੀ, ਖਾਣਾ ਵੀ ਹੈ ਨਾ ਫਿਰ ਜੇ ਬਣਾਉਂਦੀਆਂ ਤੇ।
ਦੱਸੋ। ਚੱਲ ਨਿੱਕੀ ਹੋਈ ਹੈ ਜ਼ਬਾਨ ਜਿਹੜੀ ਗਿੱਠ ਲਾਈ ਤੇਰੇ ਮਾਪਿਆਂ ਨੇ।
ਚੱਲ ਕੋਈ ਨੀ, ਆਵੇ
ਬੋਲਦੀ ਕਿੰਨਾ ਵਾ।
ਨਾ ਦੀਦੀ, ਇੱਧਰ ਦੇਖੋ, ਮੱਥਾ ਨਾ ਲਾਓ, ਆਂਢ ਤਮਾਸ਼ਾ ਵੇਖਦੇ ਸਾਨੂੰ ਨਾ ਤੁਸੀਂ ਮੈਨੂੰ ਉੱਥੇ ਘੜੀ ਲੰਮੇ ਪੈ ਦਿੱਤਾ, ਜੇ ਮੈਂ ਹੁਣ ਘੜੀ ਕੋ ਦੁੱਧ ਪੀਣ ਤੇ ਫੇਰ ਕੀ ਹੋਣ ਲੱਗਾ?
ਦੁੱਧ ਕਿੰਨਾ ਅਸੀਂ ਕਿ ਦੁੱਧੋਂ ਲੈ ਚੱਲੀਆਂ
ਨਹੀਂ, ਤੁਹਾਨੂੰ ਨੀ ਸ਼ਰਮ ਆਉਂਦੀ? ਤੁਸੀਂ ਮੇਰੇ ਪਿੱਛੇ ਤੇ ਮਿਹਣੇ ਮਾਰਦੀਆਂ ਜੇ, ਉਹ ਵੀ ਮਾਰਦੀ ਆ।
ਤੇ ਤਾਂ ਹੀ ਅਗਲਿਆਂ ਨੇ ਕੱਢਿਆ ਲੱਗਦਾ ਤੁਹਾਨੂੰ। ਨਾ ਤੁਸੀਂ ਦੁੱਧ ਇੱਥੇ ਜਿੱਦਾਂ ਕਰਦੇ, ਉੱਥੇ ਏਦਾਂ ਕਰਦੇ ਤੇ ਅਗਲੇ ਨਹੀਂ ਏਦਾਂ ਸਹਿੰਦੇ।
ਚੱਲ ਨੀ ਚੱਲ, ਤੁਸੀਂ ਰਹੋ ਕਿਤੇ ਭਲੇ ਮਾਨਸਾ ਘਰਾਂ ਦੀਆਂ। ਸਭ ਜਾਣਦੀ ਮੈਂ ਤੁਹਾਨੂੰ ਦੋਵਾਂ ਜਾਣੀਆਂ ਨੂੰ। ਅੱਜ ਜਿਹਦੀਆਂ ਉਂਗਲਾਂ ਤੇ ਚੜੀ ਫਿਰਦੀ ਆ ਨਾ, ਇਹਨੇ ਨੀ ਤੈਨੂੰ ਮੁੜ ਕੇ ਪੁੱਛਣਾ ਹੀ, ਤੈਨੂੰ ਮੈਂ ਦੱਸਾਂ।
ਨਾ ਤੁਸੀਂ ਪੁੱਛਣਾ ਮੈਨੂੰ, ਜਿਨ੍ਹਾਂ ਤੇ ਬਿਮਾਰ ਤੇ ਮੰਜੇ ਤੋਂ ਪੈ ਨਹੀਂ ਦਿੱਤਾ।
ਹਾਂ, ਮੈਂ ਮੈਂ ਤਾਂ ਫਿਰ ਵੀ ਪੁੱਛ ਲੂੰਗੀ। ਆ ਜਿੰਨੀ ਤੇ ਤਿੱਖੀ ਓਨੀ ਉਹ ਭੈੜੀ ਇਹ।
ਜਾ ਜਾ, ਮੈਂ ਤੇਰੇ ਪੁੱਛੇ ਤੋਂ ਬਗੈਰ ਹੀ ਚੰਗੀ। ਜਾ ਜਾ, ਕਿੱਥੋਂ ਇਹਦੇ ਨਾਲ ਮੱਥਾ ਲਾ ਲਿਆ।
ਦੀਦੀ ਮੇਰੀ ਗੱਲ ਸੁਣ, ਚੁੱਪ ਕਰ ਜਾ, ਚੁੱਪ ਕਰ ਜਾ।
ਮੈਂ ਦੁੱਧ ਵੀ ਲੈ ਗਈ ਘੁੱਟ, ਮੈਂ ਕਿਹਾ ਦੁੱਧ ਪੀਵਾਂਗੀ।
ਤੇ ਮੌਕੇ ਭਾਲਦੀ ਰਹਿੰਦੀ ਲੜਨ ਦੇ। ਇਹ ਤੇ ਕਹਿੰਦੀ ਵੀ ਲੜਨ ਵਾ ਵਾ ਤੇ ਮੈਂ ਤਮਾਸ਼ਾ ਵੇਖਾਂ। ਪਿੱਛੇ ਜਿੱਦਾਂ ਪਿੱਛੇ ਕਰਦੀ ਆਈ ਹੈ ਨਾ, ਉਹ ਕੁਛ ਇੱਥੋਂ ਭਾਲਦੀ ਆ।
ਉਹੀ ਤਮਾਸ਼ਾ ਇੱਥੇ ਤਾਂ ਤੇ ਅਗਲਿਆਂ ਨੇ ਕੱਢੀ ਆ ਹੈਂ, ਉਹੀ ਕੁਛ ਹੁਣ ਇੱਥੇ ਕਰਦੀ ਫਿਰਦੀ ਐ।
ਆਹੋ, ਆਵੇ ਖਾ ਖਾ ਕੇ ਲੰਗਰ ਤੇ ਇੱਥੇ ਭਾਂਡੇ ਲਾਈ ਜਾਂਦੀ ਰਹਿੰਦੀ ਆ। ਇਹਦੀ ਮਾਂ ਨੇ ਮੰਨਣੇ ਆਣ ਕੇ।
ਨਹੀਂ, ਖਬਰਦਾਰ ਮੇਰੀ ਮਾਤਾ ਕੇ ਜਾਵੇ। ਕਿਉਂ ਤੁਹਾਡੀਆਂ ਮਾਵਾਂ ਨੀ ਤੁਹਾਡੇ ਮਾਈ ਦੀਆਂ? ਕਿੱਡਾ ਤੁਸੀਂ ਬੜਬੜ ਕਰਦੀ ਕਿ ਬਕਵਾਸ ਕਰਦੀ। ਆਹ ਜਿਹੜਾ ਗੁੱਤਾ ਫੜ ਕੇ ਨਾ ਥੱਲੇ ਲੰਮੇ ਪਾ ਲੈਣੀ ਹੈ। ਪੀਂਦੀਆਂ ਦੁੱਧ ਇਹ।
ਨਾ।
ਹੋਰ ਐਡੀ ਮੋਟੀ ਹੋ ਜਾ ਕਿਤੇ ਰੱਬ ਕਰਕੇ।
ਵਿਹਲੀ ਰਹਿ ਰਹਿ ਫਿੱਤੀ ਪਈ ਹੈਂ।
ਸਾਰਾ ਦੁੱਧ ਲੈ ਕੇ ਸ਼ਰਮਿੰਦੀ ਕਿਤੇ ਤੇ ਰੱਬ ਕਰਕੇ ਨਾ ਏਡੀ ਮੇ ਮੋਟੀ ਹੋਰ ਹੋ ਜੇ, ਸਾਡੇ ਮੂੰਹ ਤੋਂ ਚੀਜ਼ ਚੁੱਕ ਕੇ ਖਾ ਲੈਂਦੀ, ਏਡੀ ਕਿਤੇ ਸ਼ਰਮਿੰਦੀ। ਦੁੱਧ ਘੁੱਟ ਗਰਮ ਕੀਤਾ ਸੀ, ਸਾਰਾ ਦਿਨ ਕੰਮ ਕਰਦੀਆਂ ਥੱਕ ਗਈਆਂ ਸੀ। ਚੱਲ ਮੈਂ ਕਿਹਾ ਦੁੱਧ ਪੀਣੇ ਘੁੱਟ ਗਰਮ ਕਰਕੇ, ਤੇ ਏਡੀ ਕਿਤੇ ਮਰ ਜੇ ਕਿਤੇ ਡੁੱਬ ਕੇ।
ਨਾ ਤੇ ਕਿਤੇ ਬਹਿੰਦੀ, ਨਾ ਕਿਤੇ ਬਹਿੰਦੀ। ਇੱਧਰੋਂ ਨਿਕਲਦੀ ਉਹ ਗੁਆਂਢੀਆਂ ਦੇ ਚੁਗਲ ਕਰਦੀ, ਇੱਧਰੋਂ ਨਿਕਲਦੀ ਉੱਧਰ ਵੜਦੀ ਹੈ, ਤੇ ਨਾ ਕੁਛ ਕਰਦੀ ਨਾ ਆਪਾਂ ਨਹੀਂ ਨਾ ਕਿਤੇ ਜੀਣਾ ਹਰਾਮ ਕੀਤਾ ਪਿਆ।
ਵੇਖ ਲੈ, ਇਹਨੂੰ ਨਾ ਕਿਤੇ ਹੈਗਾ ਕੋਈ ਸਬਜ਼ੀ ਦਾ ਫਿਕਰ ਨਾ ਕੋਈ। ਹਾਂ। ਚੱਲ ਦੀਦੀ, ਕੀ ਪਤਾ ਇੱਥੇ ਫੇਰ ਨੀ ਕੰਧਾਂ ਨਾਲ ਲੱਗੀ, ਇਹ ਕਿੱਥੇ ਇਹਦੇ ਆਪਣੇ ਗੱਲਾਂ ਸੁਣਦੀ ਰਹਿੰਦੀ ਚੌਵੀ ਘੰਟੇ।
ਤੇ ਕੰਮ ਤੇ ਉਹੀ ਕਰਨਾ, ਘੜੀ ਬੰਦਾ ਲੰਮੇ ਪੈ ਲੈਂਦਾ, ਇਹ ਤੇ ਉਹ ਵੀ ਨੀ ਪੈਣ ਦਿੰਦੀ।
ਆ ਫੜੋ, ਮੈਂ ਦੁੱਧ ਪੀ ਲਿਆ, ਭਾਂਡੇ ਮਾਂਜ ਦਿਓ। ਅੰਤਰੀ ਵੇ ਕਿਤੇ ਵੇ ਕਿਤੇ ਕੌਣ ਅੱਗ ਲੱਗਣੇ ਮਾਂਜਣੇ ਸਾਰਨੇ ਨਹੀਂ ਆ।
ਇਹ ਭੱਜਣੇ ਆ।
ਤੇਰੀ ਮਾਂ
ਨਹੀਂ ਤੇ ਆ ਝੂਠ ਕਿਉਂ ਇੰਨੀ ਰੱਖੀ ਆ? ਹੱਥਾਂ ਨੂੰ ਮਹਿੰਦੀ ਲੱਗੀ ਆ।
ਆ ਦੋ ਤਿੰਨ ਥਾਲੀਆਂ ਤਾਂ ਦੀਦੀ ਤੇਰੀਆਂ ਹੀ ਆ। ਖਾ ਖਾ ਕੇ ਤੂੰ ਰੱਖ ਜਾਂਦੀ ਥਾਲੀਆਂ।
ਮੈਂ ਤੇ ਮੈਂ ਤਾਂ ਹੱਥ ਤੇ ਫੁਲਕਾ ਰੱਖ ਕੇ ਤੇ ਸਬਜ਼ੀ ਪਾ ਕੇ ਤੇ ਰੋਟੀ ਖਾ ਲੈਣੀ ਆ।
ਜਾਣਦੀ ਜਾਣਦੀ ਤੇ ਆਪੇ ਕਰਨੀ
ਆ ਦਹੀਂ ਦਾ ਸਵਾਦ ਤੁਸੀਂ ਲਾਉਂਦੀਆਂ ਜੇ, ਮੈਂ ਨਹੀਂ ਲਾਉਂਦੀ।
ਅੱਜ ਉਹ ਅੰਦਰ ਵੜ ਕੇ ਸਾਰਾ ਕੁਝ ਖਾ ਜਾਣੀ, ਸਾਡੇ ਸਾਹਮਣੇ ਸਾਹਮਣੇ ਕਹਿ ਦਿੰਦੀ ਮੈਂ।
ਆਉਂਦੇ ਐਡੇ ਐਡੇ ਕੰਤਰ ਤਸਲੇ ਭਰ ਭਰ ਤੁਸੀਂ ਦਹੀਂ ਦੇ ਜਮਾਉਂਦੀਆਂ ਜੇ, ਤੇ ਮੈਂ ਖਾਣੇ ਨਹੀਂ ਆ, ਮੇਰੇ ਢਿੱਡ ਨਹੀਂ ਲੱਗਾ।
ਮੈਂ ਨਾ ਗੜਵਾ ਦੁੱਧ ਦਾ ਤੁਸੀਂ ਪੀ ਆਏ ਆ। ਜਾਂ ਢਿੱਡ ਲੱਗਾ, ਹੱਥ ਵੀ ਲੱਗੇ ਆ ਕੰਮ ਕਰਨ ਨੂੰ, ਮਾਂ ਜੋ ਕਿ ਕੀ ਹੋਣ ਲੱਗਾ ਵਾ।
ਨਹੀਂ ਮੈਂ ਮਾਂਜਣੇ, ਤੂੰ ਮਾਂਜ, ਤੇਰੇ ਹੱਥਾਂ ਨੂੰ ਕੜੀ ਲੱਗੀ ਤੇ ਜਾਂ ਤੇਰਾ ਮੂੰਹ ਵੇਖਣ ਨੂੰ ਲਿਆਂਦੇ ਤੇ ਨਾਲੇ ਤੂੰ ਕੀ ਦਾ ਲਿਆਂਦਾ ਏ।
ਚਲ ਜਾ ਜਾ, ਜਾ ਕੇ ਲੰਮੇ ਪਓ ਜਾਂ ਆਂਢ ਗੁਆਂਢ ਕਦੇ ਚੱਲ ਜਾਓ, ਗੱਲਾਂ ਬਾਤਾਂ ਕਰੇ, ਚਾਰ ਚੁਗਲੀ, ਤੁਹਾਡਾ ਢਿੱਡ ਹੌਲਾ ਹੋਵੇ। ਪ੍ਰੀਤ ਨੂੰ ਆਂਦੀ ਨੇ ਮਾਂਜ ਲੈਣੀ, ਮੇਰੇ ਤੋਂ ਤੇ ਉੱਠਿਆ ਨਹੀਂ ਜਾਂਦਾ। ਕਿੱਥੋਂ ਇਹਦੇ ਨਾਲ ਮੱਥਾ ਲਾਇਆ? ਇਹ ਜਿੱਦਾਂ ਦੀ ਇਹ ਟੈਨਸ਼ਨਾਂ ਹੀ ਦੇਣ ਤੇ ਰੱਖੀ ਇਹਨੇ। ਦੁੱਧ ਤੇ ਦੁੱਧ ਗੜਵਾ ਦੋਵਾਂ ਵਾਲਾ ਚੜਾ ਕੇ ਤੇ ਗਾਂਹ ਗਈ ਹੈ ਪੀ ਕੇ। ਕੰਮ ਕਰਨ ਲੱਗਿਆ ਨੂੰ ਮੌਤ ਪੈਂਦੀ ਹੈ। ਉਦੋਂ ਮੇਰੇ ਮਾਂ ਪਿਓ ਦਾ ਘਰ ਹੋ ਜਾਂਦਾ। ਦੱਸ ਅਸੀਂ ਤੇ ਨਾ ਫਿਰ ਉੱਧਰ ਦੀਆਂ ਤੇ ਨਾ ਉੱਧਰ ਦੀਆਂ। ਸਾਨੂੰ ਕਿਹੜੇ ਕੰਮ ਨੂੰ ਲਿਆਂਦਾ ਸੀ ਜੇ ਸਾਡਾ ਘਰ ਹੀ ਨਹੀਂ ਹੈ ਤੇ। ਲਿਆ ਪ੍ਰੀਤ ਨੂੰ ਆਨੀ।
ਉਹਨੂੰ ਆਨੀ, ਮੈਂ ਆਪਣੀ ਪ੍ਰੀਤ ਨੂੰ ਆਨੀ, ਦੋ ਕੁ ਭਾਂਡੇ ਮਾਂਜ ਜੂਗੀ। ਜੇ ਅਗਰ ਘੁੱਟ ਕੇ ਦੁੱਧ ਪੀਂਦੀ ਚੱਲ ਬੀਪੀ ਸਹੀ ਹੋ ਜਾਣਾ। ਉਹਨੇ ਪੀ ਕੇ ਕਿਲੋ ਦੁੱਧ ਤੇ ਤੂੰ ਫੋਨ ਵੇਖਣ ਡਈ। ਇਹਨਾਂ ਬਿਨਾਂ ਇਹਨੂੰ ਪਤਾ ਨਹੀਂ ਉਹ ਸੁੱਖ ਨਾ ਕਰਨਾ ਨਹੀਂ, ਪਰ ਮੈਨੂੰ ਐ ਲੱਗੀ ਰਹਿੰਦੀ ਆ ਵੀ ਤੇਰਾ ਕੀ ਕਰਨਾ ਤੇ ਦੁੱਖ ਦੇਣੀ। ਲੋਕਾਂ ਦੀਆਂ ਨਣਾਨਾਂ ਆਖਣ ਚਾਅ ਕਰ ਇਹ ਹੋਰ ਕੀ ਕਿਵੇਂ ਕਰਨਾ।
ਜ਼ਿਆਦਾ ਵਦਾ ਤੜਕਾ ਚੀਰਾ, ਇਹਨੇ ਬਿਮਾਰੀ ਨੇ ਕਿੱਥੋਂ ਬਹਿਣ ਦੇਣਾ। ਵਿਹਲਿਆਂ ਬੈਠਿਆਂ ਤੇ ਨਾਲ ਹੀ ਦੌਰਾ ਪੈ ਜਾਂਦਾ ਇਹਨੂੰ ਵੀ ਇਹ ਗੱਲ ਹੀ ਵਿਹਲੀਆਂ ਬਹਿੰਦੀਆਂ। ਆ ਗਈ ਦੀਦੀ?
ਮੈਂ ਆ ਗਈ। ਉੱਥੇ ਅੰਦਰ ਰੌਲਾ ਪਾਈ ਤੁਰੀ ਜਾਣ ਡਈ ਆ ਪੀ ਕੇ ਦੁੱਧ। ਹੁਣ ਜਿੰਨਾ ਚਿਰ ਉਹ ਗੜਵਾ ਅੰਦਰ ਹਜਮ ਨਾ ਹੋਊਗਾ, ਉਨਾ ਚਿਰ ਇਹਨੇ ਚੁੱਪ ਕਰਨਾ। ਮੇਰਾ ਨਾ ਸਰੀਰ ਜਿਹਾ ਨੀ ਠੀਕ ਆ।
ਦਫਾ ਮਰ ਦੀਦੀ।
ਤੂੰ ਐ ਕਰ,
ਇਹ ਤਾਂ ਵਿਹਲੀਆਂ ਬੈਠੀਆਂ ਨੂੰ ਵੇਖ ਕੇ ਤੈਨੂੰ ਦੌਰੇ ਪੈਂਦੇ, ਮੈਨੂੰ ਤਾਂ ਲੱਗਦਾ ਵੀ ਇਹ ਵਿਹਲੀਆਂ ਕੱਲ ਹੀ ਬਹਿ ਗਈਆਂ।
ਮੈਂ ਦੱਸ ਕਰਨਾ ਸੀ ਆਪੇ, ਜਦੋਂ ਮਰਜ਼ੀ ਕਰ ਲਈਏ ਹੈ, ਵਿਹਲੀਆਂ ਬਹਿ ਲਈਏ, ਕੰਮ ਕਰ ਲਈਏ।
ਆਹੋ,
ਹੁਣ ਇਹ ਚੌਵੀ ਘੰਟੇ ਆਂਦੀ ਆ ਵੀ ਨਾ ਮੈਂ ਜੋ ਕਵਾਂ ਉਹੀ ਹੋਵੇ, ਜੋ ਏਦਾਂ ਤਾਂ ਨਹੀਂ ਹੁੰਦਾ ਫਿਰ ਪ੍ਰੀਤ।
ਬਸ ਇਹਨੂੰ ਤਾਂ ਆਪਣੇ ਖਾਣ ਦਾ ਹੀ ਮਤਲਬ ਆ, ਬਸ ਖਾ ਲਈ ਰੋਟੀ ਤੇ ਕ- ਪ- ਪੈ ਗਈ।
ਦੁੱਖ ਸੁੱਖ ਨਾਲ ਵੀ ਨਹੀਂ ਮਤਲਬ ਹੈਗਾ ਇਹਨੂੰ ਵੀ ਮੇਰਾ ਸਰੀਰ ਨਹੀਂ ਠੀਕ। ਮੈਂ ਕਰਦੀ ਆ, ਤੂੰ ਉਹਨਾਂ ਦੇ ਭਾਂਡੇ ਪੈ ਚਾਰ ਕੁ ਜਗ੍ਹਾ ਮਾਂਜ ਲਈ।
ਕੋਈ ਨਹੀਂ ਦੀਦੀ, ਮੈਂ ਮਾਂਜ ਦੇਣੀ ਭਾਂਡੇ, ਤੂੰ ਪੈ ਜਾ ਨੰਮੇ।
ਆਹੋ, ਤੇ ਉਹਨੇ ਰੱਖ ਕੇ ਭਾਂਡੇ ਦੇ ਵਿੱਚ ਐ ਸੁੱਟੇ ਆ, ਹੁਣ ਅੰਦਰ ਵੜ ਗਈ ਫਿਰ ਕੋਈ ਨਾ ਕੁਛ ਛਕ ਲੂ।
ਵੇਲਾ ਮੈਨੂੰ ਤਾਂ ਇੰਨਾ ਗੁੱਸਾ ਹੈ ਨਾ ਜਦੋਂ ਉਹਨੇ ਦੁੱਧ ਖੋਇਆ ਹੈ ਆਪਣੇ ਕੋਲ, ਮੇਰਾ ਤੇ ਜੀ ਕਰਦਾ ਫੜ ਕੇ ਗੁੱਤੜੀ ਜੀ ਤੇ ਘੁਮਾਵਾਂ।
ਸ਼ਗਨ ਖਾਣ ਨੂੰ ਵੀਹਾਂ ਵਰਗੀ।
ਮੈਂ ਤੇ ਭਰਾਵਾਂ ਤੋਂ ਡਰਦੀ, ਇਹਨੂੰ ਕੁਝ ਕਹਿੰਦੀ ਨਹੀਂ, ਨਹੀਂ ਤੇ ਇਹੋ ਜਿਹੀ ਤੇ ਮੈਂ ਦੋਵਾਂ ਦਿਨਾਂ ਸਿੱਧੀ ਕਰਦਾ।
ਉਹ ਹੀ ਨਾ, ਇਹੀ ਤੇ ਇਹਨਾਂ ਨੇ ਵੀ ਭੂਏ ਚੜਾ ਕੇ ਰੱਖਿਆ ਆਉਂਦਿਆਂ ਨੂੰ, ਸੁੱਖ ਨਾਲ ਦਸ ਗਿਫਟ ਰੱਖਿਆ ਸੀ ਵੀ ਲਓ।
ਆਹੋ ਆਹੋ, ਮੈਂ ਤੇ ਮੈਂ ਤੇ ਜਦੋਂ ਸਾਨੂੰ ਵੇਖਣ ਗਏ, ਮੈਨੂੰ ਮੈਂ ਤਾਂ ਸੁਣਿਆ ਸੀ ਬਿਮਾਰੀ ਪੈਣੀ, ਉਦਾਂ ਹੀ ਆਈ ਚੌਵਾਂ ਪੰਜਾਂ ਦਿਨਾਂ ਵਾਸਤੇ।
ਹਮ।
ਇਹ ਥੋੜੀ ਪਤਾ ਸਾਰੀ ਉਮਰ ਦਾ ਸਿਆਪਾ ਛੇੜਨਾ।
ਉਹੀ ਨਾ ਵੀ ਕੀ ਪਤਾ ਸੀ ਹੁਣ ਇਹ ਵੀ ਬੈਠੇ ਚੁੱਪ ਕਰਕੇ ਵੀ ਹੋਰ ਕਿਤੇ ਕਰਕੇ ਤੇ ਗਾਂਹ ਮਾਰਨ।
ਜੇ ਕੋਈ ਚੀਜ਼ ਲੈ ਆਈ ਤੇ
ਹਮ।
ਆਹੋ, ਵੀ ਜੇ ਨਹੀਂ ਵਿਆਹੀ ਜਾ ਜਾਣਾ ਮਰਨਾ ਤੇ ਹੋਰ ਕਿਤੇ ਥੋੜੇ ਮੁੰਡੇ।
ਉਹ ਸੰਧੂਰ ਤੇ ਸੁਰਖਾ ਵੀ ਲਾਲ ਲਾਇਆ। ਦੱਸ ਤੂੰ ਕਿਹਨੂੰ ਲੋਕਾਂ ਦੀਆਂ ਗੱਲਾਂ ਦੀ ਵੀ ਇਹਨੂੰ ਸ਼ਰਮ ਸ਼ਰਮ ਨਹੀਂ ਹੈਗੀ।
ਨਹੀਂ, ਹੁਣ ਤੇਰੇ ਸਾਰੇ ਦੁੱਖ ਟੁੱਟ ਗਏ ਆ, ਉਹਦੇ ਨਾਲ ਗੱਲਾਂ ਮਾਰਨ ਡਈ। ਹੁਣ ਤੇਰਾ ਕੋਈ ਤੇਰਾ ਬੀਬੀ ਬੁਖਾਰ ਸਾਰਾ ਲੱਥ ਗਿਆ ਵਾ।
ਵੇਖ ਲਾ ਕਿਤੇ ਕੰਨ ਤੇ ਖਾਤੇ ਨਾਲ ਲਾ ਛੱਡ।
ਹੈ, ਦੱਸ, ਸਾਰਾ ਬੁਖਾਰ ਲੱਥ ਗਿਆ ਤੇਰਾ ਹੁਣ?
ਹਾਂ ਹੈ, ਮੈਂ ਤੇ ਗੱਲ ਨੂੰ ਆਖਣ ਡਈ ਆ, ਗੰਢੇ ਚ ਭਾਂਡੇ ਮਾਂਜ ਲੈ, ਮੇਰੇ ਤੋਂ ਮਾਂਜੇ ਨਹੀਂ ਜਾਂਦੇ, ਖਲੋਤਾ ਨਹੀਂ ਜਾਂਦੇ ਆ।
ਮੈਂ ਅੱਛਾ, ਖਲੋਤਾ ਨਹੀਂ ਜਾਣ ਡਿਆ। ਕਦੇ ਦੀ ਆ ਕੇ ਤੂੰ ਉਹਦੇ ਨਾਲ ਡਈ ਤੇ ਮੈਂ ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂਗਾ?
ਤੇ ਹੁਣ ਅਸੀਂ ਆਪਣਾ ਮੂੰਹ ਵੀ ਬੰਦ ਕਰ ਲਈਏ?
ਆ ਗੰਢੇ ਕੱਚ ਪਾਉਣ ਲੱਗੀ ਇੰਨੇ?
ਜਿਹ ਚ ਮਰਜ਼ੀ ਪਾਵਾਂ, ਤੁਹਾਨੂੰ ਕੀ ਲੱਗੇ? ਤੈਨੂੰ ਰੋਟੀ ਖਾਣ ਦਾ ਮਤਲਬ।
ਇਹ ਤਾਂ ਤੁਹਾਡੇ ਪੇਕਿਆਂ ਤੋਂ ਨਹੀਂ ਆਉਂਦੇ, ਇੰਨੇ ਨੇ ਗੰਢੇ ਸੁੱਟੀ ਜਾਂਦੇ ਜੇ ਸਬਜ਼ੀ
ਹਾਏ ਹਾਏ,
ਨਾ ਤੁਹਾਡੇ ਸਹੁਰਿਆਂ ਤੋਂ ਆਉਂਦੇ ਆ।
'ਚ ਵੀ ਜਾਂ ਉਹ ਬ- ਬੋਰੀਆਂ ਸਟਾ ਜਾਂਦੇ ਆ ਇੱਥੇ ਗੰਢਿਆਂ ਦੀਆਂ।
ਨਹੀਂ ਮੈਂ ਨਹੀਂ ਇੰਜ ਕਰਕੇ ਆਪਾਂ ਨਾ ਵਿਹਲੀਆਂ ਹੋਵੇ ਤੇ ਲੰਮੇ ਪੈ ਜਾਈਏ ਤੇ ਨਾਲੇ ਧਰ ਲਵੇ ਇਹ ਸਬਜ਼ੀ। ਵੇਹਨੀ ਮੈਂ ਵੀ ਕਿੰਨੇ ਕੁ ਗੰਢੇ ਪਾ ਕੇ
ਤੁਸੀਂ ਭਾਵੇਂ
ਮੇਰਾ ਤਾਂ
ਬਣਾਉਂਦੀ
ਵੇਖ ਲੈਣਾ
ਛਿੱਤਰ ਧਰਦਾ ਹੀ ਸਬਜ਼ੀ, ਨਾਲੇ ਮੇਰੀ ਰਿੱਝੀ ਖਾ ਲਈ।
ਤੇ ਫਿਰ ਉਹ ਮੰਜੀ ਡੱਠੀ ਜਾ ਕੇ ਬਹਿ ਜਾ ਚੁੱਪ ਕਰਕੇ ਉੱਥੇ ਜਿੱਦਾਂ ਦੀ ਬਣੂ।
ਇੰਨੇ ਗੰਢੇ ਨਹੀਂ ਪਾਉਣੇ। ਇੰਨੇ ਗੰਢੇ ਪਾ ਪਾ ਕੇ ਤੇ ਤੂੰ ਹੁਣ ਸਾਰੀ ਡੰਡ ਲਾਈ ਜਾਂਦੀ ਸਬਜ਼ੀ ਦੀ।
ਤੁਹਾਡਾ ਰੋਹਬ ਮਾਰਨਾ ਨਹੀਂ ਦੀਦੀ ਸਾਡੇ ਤੇ ਬਣਦਾ, ਠੀਕ ਆ ਨਾ?
ਬਣਦਾ ਭਲਾ ਰੋਬ। ਚੱਲ ਨੀ ਫੜਾ ਤੈਨੂੰ ਤਰੋਜ ਕੇ ਗੰਢੇ, ਜਿੰਨੇ ਮਰਜ਼ੀ ਪਾਈ ਜਾਂਦੀ ਤੂੰ। ਤੇ ਤੁਹਾਡੇ ਮਗਰੋਂ ਨੀ ਬੋਰੇ ਸਟਾ ਕੇ ਜਾਂਦੇ।
ਲੜਾਈਆਂ ਹੀ ਭਾਲਦੀ ਜਿੱਥੇ ਅਸੀਂ ਬਹਿੰਦੇ ਆ। ਦੱਸ ਵੀ ਕੱਲ ਨੂੰ ਅਸੀਂ ਕੰਮ ਕਰਦੇ ਆ, ਤੂੰ ਕੀ ਲੈਣ ਆਉਂਦੀ ਵਿੱਚ?
ਦੋ ਘੰਟੇ ਪਾਉਣੇ ਤਾਂ ਸੋਹਣੀ ਬੜੀ ਸਬਜ਼ੀ ਤਰੀ ਸੰਘਣੀ ਸੋਹਣੀ ਹੋਵੇ ਤੇ ਬਣਾ ਕੇ ਲਿਆਓ।
ਆਪ ਤੇ ਚੱਲ ਜਾਂਦੇ ਸਾਰਾ ਦਿਨ ਬਾਹਰ ਹੈ, ਤੇ ਆ ਅੰਦਰ ਕਲੇ ਦਾ ਘਰ ਇੱਥੇ ਛੱਡ ਜਾਂਦੇ, ਇਹਨੂੰ ਲੈ ਜਾਇਆ ਕਰਨ
ਵੇਖ ਨੀ ਦੀਦੀ, ਵੇਖ ਲਾ ਭਾਲਦੀ ਕਿ ਨਹੀਂ ਲੜਾਈਆਂ ਆ। ਇੱਕ ਘੰਟਾ ਇਹ ਨਾਸਾਂ ਚ ਦੇ ਦਾਂ ਦੱਸ ਮੈਂ ਸੰਘਣੀ ਤਰੀ ਵੀ ਸੰਘਣੀ
ਜਾਣ ਕੇ। ਉਹ ਤੇ ਮੈਂ ਦੱਸਣ ਡਈ ਆ ਵੀ ਨਾ ਦੁੱਧ ਇਹਨਾਂ ਨੂੰ ਏਦਾਂ ਦੱਸ।
ਨਹੀਂ ਆ ਨਿੱਕੀਏ, ਆ ਤੇਰੇ ਨਿਆਣੇ ਨੇ ਖਲਾਰਾ ਪਾਇਆ, ਖਲਾਰਾ ਚੁੱਕ ਕੇ ਆ ਕੇ ਸਾਰਾ।
ਚੁੱਕ ਲੂੰਗੀ ਜਦੋਂ ਮੈਂ ਵਿਹਲੀ ਹੋਊਂਗੀ।
ਤੇਰੇ ਕੀ ਜੀ ਨੂੰ ਕੁਛ ਹੋਈ ਜਾਂਦਾ ਰਹਿੰਦਾ। ਇੰਜ ਕਰੀਏ, ਇਹਨੂੰ ਫੜ ਕੇ ਨਾ ਜਦੋਂ ਸੁੱਤੀ ਵੀ ਤੇ ਗਲ ਘੁੱਟਦੀ ਇਹਨੇ ਭੂਏ ਚੜੀ ਜਾਂਦੀ।
ਦਾ ਗਾਲ ਘੁੱਟਣਾ ਵੀ ਕਿਤੇ ਸੌਖਾ ਵਾ ਤਾਂ ਜੀ ਮੈਂ ਕਿ ਵੀ ਕਿਤੇ ਗਾਲ ਘੁੱਟਣਾ ਵੀ ਸੌਖਾ ਵਾ।
ਆਹੋ, ਆ ਵੇਲਾ, ਇੱਕ ਗੰਢੇ ਦੇ ਦਸ ਤਰੀ ਵੀ ਸੰਘਣੀ ਹੋਵੇ, ਇਹ ਲੱਤ ਨਾ ਵੱਢ ਲਈ, ਦੋ ਦਿਨ ਲੰਘ ਜਾਣਗੇ ਸੌਖੇ, ਤੈਨੂੰ ਸਬਜ਼ੀ ਦਾ ਫਿਕਰ ਮੁੱਕਾ ਰਹੂ।
ਦੱਸ ਤਰੀ ਵੀ ਸੰਗਣੀ ਹੋਵੇ ਹੈ। ਸੱਚੀ ਮੈਂ ਸੁਣਿਆ ਸ਼ੁਰੂ ਤੋਂ ਹੀ ਹੈਗੀ ਏਦਾਂ ਦੀ ਕੰਮੀ ਜੀ, ਕਿਤੇ ਗਈ ਚਾਰ ਦਿਨ ਤੇ ਚੱਜ ਦੇ ਥਾਂ ਤੋਰ ਤੋ ਹੂੰ।
ਆਹੋ, ਪਿਓ ਨੇ ਸਾਡੇ ਜੋਗੀ ਬਿਠਾਈ
ਸਾਰੀ ਉਮਰ ਦਾ ਸਿਆਪਾ ਕਿਤੇ ਸਾਡੇ ਭਾਗਾ ਰੱਖਿਆ ਹੋਵੇ ਇਹਨੇ।
ਐਡੀ ਕਿਤੇ ਭੈੜੀ, ਕਿਤੇ ਕੰਨ ਨਹੀਂ ਲਾ ਸਕਦੀ ਕੰਧਾਂ ਨਾਲ।
ਨਹੀਂ, ਉਹ ਤੇ ਵਿਚਾਰਾ ਚੰਗਾ ਕਰਦਾ ਰਿਹਾ ਫੋਨ, ਆਪ ਹੀ ਨਹੀਂ ਜਾਂਦੀ ਕੰਮ ਤੋਂ। ਚੱਲ ਤੇ ਕੰਮ ਜੋਗੀ ਇੱਥੇ ਨਾ ਕਰਾਵੇ ਨਾ ਸਾਡੇ ਦੁਆਲੇ, ਉੱਥੇ ਵੀ ਆਂਦੀ ਏਦਾਂ ਕਲੇ ਰੱਖਦੀ।
ਆਹੋ, ਹੁਕਮ ਚਲਾਉਂਦੀ ਉਹ ਉੱਥੇ ਹੀ ਸਹਿੰਦਾ ਕੋਈ ਦੀਦੀ ਅੱਜ ਕੱਲ ਹੁਕਮ ਹਾਕਮ ਕਿਸੇ ਦੇ?
ਉਹੀ ਨਾ ਸੱਸ ਦੇ ਨਾਂ ਤੇ ਏਦਾਂ ਹੀ ਰੱਖਦੀ। ਨਹੀਂ ਸਹਿਣਾ ਅਸੀਂ ਵੀ ਨਹੀਂ ਗਾ, ਅਸੀਂ ਕਾਹਦਾ ਸਹਿਣਾ ਮਸਾਨ ਹੈ।
ਹਾਂ,
ਆ ਤੇ ਆਂਦੀ ਮੈਂ ਅੱਡ ਜੂ ਹੋ ਜੇ ਅੱਡ, ਆਪਦਾ ਪਕਾ ਕੇ ਚਾਰ ਟਿੱਕੀਆਂ ਦੀਆਂ ਖਾਵੇ ਜਿੱਦਾਂ ਮਰਜ਼ੀ। ਅਸੀਂ ਕਿਉਂ ਇਹਨੂੰ ਪੱਕੀਆਂ ਟਿੱਕੀਆਂ ਪਤਾ ਲੱਗੂ ਜਦੋਂ ਖਾਣੀਆਂ ਪਈਆਂ ਪਕਾ ਕੇ।
ਆ ਵੇਲਾ, ਉੱਤੋਂ ਕਿਤੇ ਦੋ ਵੱਜ ਗਏ ਆ, ਪਈ ਮੰਜੀ ਡਾਹ ਕੇ ਵੇਖ।
ਆਹੋ, ਉੱਥੋਂ ਮੈਨੂੰ ਉਠਾਤਾ ਹੀ, ਹੁਣ ਆਪ ਬਿਮ- ਬਿਮਾਰਾਂ ਵਾਂਗੂ ਉੱਥੇ ਪੈ ਗਈ, ਆਪ ਕਿਉਂ ਪੈ ਗਈ?
ਆਹੋ, ਇਹ ਕਿਹੜਾ ਜੀਣਾ ਹਰਾਮ। ਉੱਤੋਂ ਤੇ ਦੋ ਵੱਜੇ ਆ, ਚਾਹ ਵੀ ਬਣਾਉਣ ਵਾਲੀ ਆ, ਸਬਜ਼ੀ ਦਾ ਵੀ ਫਿਕਰ ਆਪਾਂ ਨੂੰ, ਨਿਆਣਿਆਂ ਦਾ ਵੀ ਫਿਕਰ ਆਪਾਂ ਨੂੰ।
ਹਾਂ ਧਰੀਏ ਐਵੇਂ ਆਪਣਾ ਮਨ ਦੁਖੀ ਕਰੀ ਜਾਂਦੀਆਂ ਆਪਾਂ। ਹਾਏ, ਦੋ ਵੱਜ ਗਏ ਆ।
ਹੋਰ ਤੇ ਨਿਆਣਿਆਂ ਵੀ ਉਹ ਕਿੰਨਾ ਖਲਾਰਾ ਪਾਇਆ, ਸਾਰਾ ਚੁੱਕਣ ਵਾਲਾ।
ਇਹਦਾ ਝੱਟ ਟਾਈਮ ਆ।
ਇਹਨੂੰ ਮੈਡਮ ਨੂੰ ਕੋਈ ਹੈਗਾ ਫਿਕਰ? ਨਿਆਣੇ ਆ ਤੇ ਦੋ ਜੰਮ ਕੇ ਤੇ ਉੱਥੇ ਛੱਡ ਆਈ ਆਪਣੇ।
ਹਾਂ, ਇਹ ਤਾਂ ਟੌਰ ਨੂੰ ਤੇ ਰੋਂਦੀ ਆ ਵੀ ਇੱਥੇ ਆ ਕੇ ਬਸ ਵਿਹਲੀ ਰਵਾਂ, ਇੱਧਰੋਂ ਆਏ ਨੂੰ ਇੱਧਰੋਂ ਆਏ ਨੂੰ।
ਲੈ ਫੜਾ ਦੀਦੀ ਇੱਕ ਗੰਢਾ, ਇੱਕ ਅੱਧਾ ਗੰਢਾ ਮੈਨੂੰ ਹੋਰ ਫੜਾ ਦੇ। ਇਹਨਾਂ ਨੂੰ ਦੱਸ ਮੈਂ ਕਿੱਦਾਂ ਸਬਜ਼ੀ ਬਣਾਉਂਗੀ।
ਗੰਢਾ ਤੇ ਪ੍ਰੀਤ ਨੂੰ ਮੈਂ ਫੜਾ ਦਿੰਨੀ ਤੇ ਭੈਣ ਬਣ ਕੇ ਨਾ ਅੱਜ ਕਰ ਲਾ ਵੀ ਮੈਂ ਨਾ ਸ਼ਾਮਾਂ ਨੂੰ ਨਹਾ ਧੋ ਕੇ ਦਵਾਈ ਖਾ, ਗੋਲੀ ਜੀ ਪਈ ਆ, ਮੈਂ ਉਹ ਖਾ ਕੇ ਤੇ ਘੜੀ ਲੰਮੇ ਪੈਣੀ।
ਚੱਲ ਕੋਈ ਨਹੀਂ ਦੀਦੀ, ਤੂੰ ਫਿਕਰ ਨਾ ਕਰ, ਕੰਮ ਮੈਂ ਕਰ ਲੂੰਗੀ।
ਹੁਣ ਇਹ ਤੋਂ ਬੰਪਰ ਮੁਖਤਿਆਰੀ ਵੀ ਇਹਨੂੰ ਫੜਾਈ ਆ। ਇਹਨੂੰ ਆਨੇ ਆਇਆਂ ਨੂੰ ਵੀ ਕਹੋ ਪੈਸੇ ਦੇਣ, ਇਹਨੇ ਉਹ ਵੀ ਕਿਹੜੇ ਦੇਣੇ, ਦਵਾਈ ਦਵਾਈ ਲਿਆਉਣੀ ਆ।
ਕੋਈ ਨਹੀਂ, ਆਂਦੇ ਇਹਨੂੰ ਕਿ ਰੋਟੀ ਬੰਦ ਕਰਾਂਗੇ ਤੇ ਨਾ ਦਊਗੀ ਤੇ ਆਪੇ ਪਕਾ ਕੇ ਤੇ ਆਪਣੀ ਖਾਊ।
ਉਹ ਵੀ ਨਾ ਵੀ ਸਾਨੂੰ ਕੋਈ ਕੰਮ ਵਾਲੀਆਂ ਬਣਾ ਕੇ ਰੱਖਿਆ, ਮੁਖਤਿਆਰ ਦੀ ਬਣਾਈ ਇੱਥੇ।
ਲੈ ਦੋ ਗੰਢੇ ਹੋਰ ਫੜਾ ਦਿਓ ਮੈਨੂੰ, ਲੈ ਮੈਂ ਸਬਜ਼ੀ ਧਰਾਂ ਟਾਈਮ ਨਾਲ। ਮੈਂ ਕਿਹਾ ਨਿਆਣੇ ਵੇਖ ਕੇ ਆਵਾਂ, ਨਿਆਣੇ ਵੀ ਬਾਹਰ ਤੁਰੇ ਫਿਰਦੇ ਆ, ਅੱਜ ਨਿਆਣੇ ਵੀ ਘਰੇ ਸੀ।
ਦੋ ਗੰਢੇ ਲੈ ਲਾ, ਮੈਂ ਨਾ ਘੜੀ ਲੰਮੇ ਪੈ ਲਾਂ।
ਪੈ ਲਓ, ਪੈ ਲਓ ਤੁਸੀਂ ਲੰਮੇ।
ਚੰਗਾ, ਮੇਰਾ ਸਰੀਰ ਜਿਹਾ ਨਹੀਂ ਉਹਨਾਂ ਚਿਰ ਨਹੀਂ ਕਾਮਯਾਬ ਹੋਣਾ। ਇਹਨੂੰ ਮੈਂ ਅੰਦਰ ਕੁੰਡੀ ਲਾ ਕੇ ਲੰਮੇ ਪੈ ਜਾਣਾ, ਇਹਨੂੰ ਨਾ ਪਤਾ ਲੱਗੇ, ਇਹਨੇ ਫੇਰ ਮੇਰੇ ਆਲੇ ਦੁਆਲੇ ਰਹਿਣਾ।
ਆਹੋ, ਨਹੀਂ ਨਹੀਂ, ਤੁਸੀਂ ਮਾਰ ਲਿਓ ਅੰਦਰ ਕੁੰਡੀ।
ਜੇ ਪੁੱਛੂ ਤੁਸੀਂ ਕਿਉਂ ਗਈ ਗੁਆਂਢੀਆਂ ਘਰੇ?
ਆਹੋ, ਮੈਂ ਕੋ ਗਈ ਆ।
ਆਹੋ।
ਤੁਸੀਂ ਪੈ ਲਓ ਲੰਮੇ, ਕੋਈ ਨਹੀਂ, ਮੈਂ ਧਰ ਲੈਣੀ ਸਬਜ਼ੀ ਆਪੇ। ਜਾਂ ਮੈਂ ਦਵਾ ਦਵ ਸਬਜ਼ੀ ਧਰਾਂ ਤੇ ਮੈਡਮ ਨੇ ਨਾ ਬੋਲੀ ਜਾਣਾ ਬਸ, ਵਿਹਲਿਆਂ ਨੂੰ ਵੇਖ ਕੇ ਨਹੀਂ ਜਰਦੀ। ਲੈ ਮੈਂ ਦਵਾ ਦਵ ਦੋ ਤਿੰਨ ਗੰਢੇ ਹੋਰ ਪਾ ਕੇ ਤੇ ਵਧੀਆ ਸਬਜ਼ੀ ਬਣਾ।